Flipkart Big Billion Day Sale, 1 ਲੱਖ ਰੁਪਏ ਸਸਤਾ ਮਿਲੇਗਾ iPhone 16 Pro Max, ਪਹਿਲੀ ਵਾਰ ਬੰਪਰ ਛੋਟ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਅੱਜ ਦਾ ਮੁੱਖ update. Flipkart Big Billion Day Sale ਜਲਦ ਹੀ ਸ਼ੁਰੂ ਹੋਣ ਜਾ ਰਹੀ ਹੈ। ਜੇਕਰ ਤੁਸੀਂ ਵੀ iPhone 16 Pro Max ਖਰੀਦਣ ਲਈ ਸੇਲ ਦੀ ਉਡੀਕ ਕਰ ਰਹੇ ਹੋ, ਤਾਂ ਸੇਲ ਦੌਰਾਨ ਪਹਿਲੀ ਵਾਰ ਤੁਹਾਨੂੰ ਐਪਲ ਦਾ ਇਹ ਫਲੈਗਸ਼ਿਪ ਫੋਨ 1 ਲੱਖ ਰੁਪਏ ਤੋਂ ਘੱਟ ਕੀਮਤ ਵਿੱਚ ਮਿਲੇਗਾ। ਉਮੀਦ ਕੀਤੀ ਜਾ ਰਹੀ ਹੈ ਕਿ ਇਹ ਲਿਮਟਿਡ ਪੀਰੀਅਡ ਦੀ ਡੀਲ ਹੋ ਸਕਦੀ ਹੈ ਅਤੇ ਫਿਰ ਸੇਲ ਦੇ ਅੱਗੇ ਵਧਣ ਦੇ ਨਾਲ ਕੀਮਤ ਦੁਬਾਰਾ ਵੱਧ ਸਕਦੀ ਹੈ। ਇਸ ਦਾ ਮਤਲਬ ਹੈ ਕਿ ਜਿਵੇਂ ਹੀ ਤੁਸੀਂ ਸੇਲ ਸ਼ੁਰੂ ਹੁੰਦੇ ਹੀ ਡੀਲ ਦੇਖਦੇ ਹੋ, ਤੁਹਾਨੂੰ ਤੁਰੰਤ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਅਜਿਹਾ ਮੌਕਾ ਬਾਰ-ਬਾਰ ਨਹੀਂ ਮਿਲ ਸਕਦਾ। iPhone 16 Pro Max 256 GB price. Flipkart sale date ਸਾਹਮਣੇ ਆਉਣ ਤੋਂ ਬਾਅਦ ਫੋਨ ਤੇ ਉਪਲਬਧ ਸ਼ਾਨਦਾਰ ਡੀਲਾਂ ਤੋਂ ਵੀ ਪਰਦਾ ਉੱਠਣਾ ਸ਼ੁਰੂ ਹੋ ਗਿਆ ਹੈ। ਹੁਣ ਫਲਿੱਪਕਾਰਟ ਨੇ ਹਾਲ ਹੀ ਵਿੱਚ ਇੱਕ ਨਵੀਂ ਤਸਵੀਰ ਸਾਂਝੀ ਕੀਤੀ ਹੈ, ਜਿਸ ਵਿੱਚ iPhone 16 Pro Max ਦੀ ਕੀਮਤ ਦਾ ਖੁਲਾਸਾ ਨਹੀਂ ਕੀਤਾ ਗਿਆ, ਪਰ ਇਸ ਨੇ ਯਕੀਨੀ ਤੌਰ ਤੇ ਸੰਕੇਤ ਦਿੱਤਾ ਹੈ ਕਿ ਇਸ ਫੋਨ ਦੀ ਕੀਮਤ 1 ਲੱਖ ਰੁਪਏ ਤੋਂ ਘੱਟ ਹੋ ਸਕਦੀ ਹੈ। ਤੁਹਾਨੂੰ ਯਾਦ ਦਿਵਾਉਂਦੇ ਹਾਂ ਕਿ iPhone 16 Pro Max ਦਾ 256 GB storage variant ਪਿਛਲੇ ਸਾਲ 1,44,900 ਰੁਪਏ ਵਿੱਚ ਲਾਂਚ ਕੀਤਾ ਗਿਆ ਸੀ। ਇਹ ਉਹਨਾਂ ਲੋਕਾਂ ਲਈ ਇੱਕ ਵਧੀਆ ਮੌਕਾ ਹੈ ਜੋ ਪਿਛਲੇ ਸਾਲ ਲਾਂਚ ਕੀਤੇ ਗਏ ਐਪਲ ਦੇ ਇਸ ਫਲੈਗਸ਼ਿਪ ਮਾਡਲ ਨੂੰ ਖਰੀਦਣਾ ਚਾਹੁੰਦੇ ਹਨ। ਹਰ ਸਾਲ ਵਾਂਗ ਇਸ ਸਾਲ ਵੀ ਨਵੀਂ iPhone 17 series ਦੇ ਲਾਂਚ ਤੋਂ ਬਾਅਦ ਕੰਪਨੀ ਕੁਝ ਪੁਰਾਣੇ ਪ੍ਰੋ ਮਾਡਲਾਂ ਨੂੰ ਬੰਦ ਕਰ ਸਕਦੀ ਹੈ। ਫੋਨ ਤੇ ਛੋਟ ਤੋਂ ਇਲਾਵਾ ਤੁਸੀਂ ਬੈਂਕ ਕਾਰਡ, ਪੁਰਾਣੇ ਫੋਨ ਤੇ ਐਕਸਚੇਂਜ ਆਫਰ ਦਾ ਲਾਭ ਲੈ ਕੇ ਵਾਧੂ ਬਚਤ ਵੀ ਕਰ ਸਕੋਗੇ। iPhone 16 Pro Max specifications. ਇਸ ਫਲੈਗਸ਼ਿਪ ਮਾਡਲ ਵਿੱਚ 6.9 ਇੰਚ ਦੀ ਸੁਪਰ ਰੈਟੀਨਾ XDR display ਹੈ। ਇਸ ਫੋਨ ਵਿੱਚ A18 Pro chipset, 48 megapixel triple rear camera ਅਤੇ ਸਪੀਡ ਅਤੇ ਮਲਟੀ ਟਾਸਕਿੰਗ ਲਈ 12 ਮੈਗਾਪਿਕਸਲ ਸੈਲਫੀ ਕੈਮਰਾ ਸੈਂਸਰ ਹੈ। Flipkart sale offers. Flipkart sale ਦੌਰਾਨ ਤੁਹਾਨੂੰ Motorola Edge 16 Pro, iPhone 16 ਅਤੇ Samsung Galaxy S24 ਵਰਗੇ ਫਲੈਗਸ਼ਿਪ ਵਿਸ਼ੇਸ਼ਤਾਵਾਂ ਵਾਲੇ ਫੋਨ ਵੀ ਘੱਟ ਕੀਮਤ ਤੇ ਮਿਲਣਗੇ। ਸਿਰਫ ਫੋਨ ਹੀ ਨਹੀਂ, ਸਗੋਂ ਤੁਹਾਨੂੰ ਈਅਰਬਡਸ, ਸਮਾਰਟ ਟੀਵੀ ਅਤੇ ਵਾਸ਼ਿੰਗ ਮਸ਼ੀਨਾਂ ਸਮੇਤ ਹਜ਼ਾਰਾਂ ਉਤਪਾਦ ਸਸਤੇ ਵਿੱਚ ਖਰੀਦਣ ਦਾ ਵਧੀਆ ਮੌਕਾ ਮਿਲੇਗਾ। ਤਾਂ ਦੋਸਤੋ, ਤੁਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Flipkart Big Billion Day Sale ਦਾ ਇੰਤਜ਼ਾਰ ਕਰ ਰਹੇ ਹੋ, ਤਾਂ ਤੁਹਾਨੂੰ ਅੱਜ ਦੇ ਇਹ ਅਪਡੇਟ ਨੇ ਹੋਰ ਜ਼ਿਆਦਾ ਐਕਸਾਈਟਮੈਂਟ ਵਿੱਚ ਲਿਆ ਦਿੱਤਾ ਹੋਵੇਗਾ। ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।